ਤੁਸੀਂ ਦੇਖ ਰਹੇ ਹੋ ਪੁਲਾਂਗ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋ ਚੁੱਕੀਆਂ ਨੇ ਚਾਰ ਜ਼ਿਲ੍ਹਿਆਂ ਨੂੰ ਛੱਡ ਕੇ ਬਾਕੀ ਦੇ ਸਰਪੰਚਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਅਰਵਿੰਦ ਕੇਜਰੀਵਾਲ ਦੀ ਹਾਜ਼ਰੀ ਦੇ ਵਿੱਚ ਸੌ ਵਿੱਚ 카תי ਕਬੱਡੀ ਰੈਲੀ ਕਰਕੇ ਕਿ ਸਰਪੰਚਾਂ ਨੂੰ ਸੌ ਉਸ ਮਾਮਲੇ ਦੇ ਵਿੱਚ ਚੁਕਾਈ ਜਾਣੀ ਹੈ ਜੀ ਹੁਣ ਸਵਾਲ ਇਹ ਪੈਦਾ ਹੁੰਦਾ ਕਿ ਅਗਲਾ ਕੀ ਕਰਬਾਈ ਕਿਵੇਂ ਸਰਪੰਚ ਕੰਮ ਕਰਨਗੇ ਕੰਮਕਾਜ ਕਿਵੇਂ ਕਰਨਗੇ ਬੁਢਲੇ ਕਦਮ ਕੀ ਨੇ ਇਹਨਾਂ ਤੇ ਅੱਜ ਗੱਲ ਕਰਦੇ ਆ ਤਾਂ ਕਿ ਸਟੈਪ ਬਾਈ ਸਟੈਪ ਕੁਝ ਇਸ ਬਾਰੇ ਬਲਦੀਆ ਵੀਡੀਓਜ਼ ਬਣਾਵਾਂਗੇ ਤਾਂ ਪੰਚਾਇਤੀ ਰਾਜ ਸੈਟਅਪ ਕਾਨੂੰਨ ਤੇ ਕੰਮਕਾਜ ਸਮਝ ਆ ਸਕੂ ਸਭ ਤੋਂ ਪਹਿਲੀ ਗੱਲ ਹਾਲਾਂਕਿ 2012 ਦੇ ਰੂਲ ਬਣੇ ਹੋਏ ਨੇ 1994 ਦੇ ਐਕਟ ਦੇ ਮੁਤਾਬਕ ਜਿਹੜਾ ਕੰਮ ਕਰਨਾ ਹੁੰਦਾ ਪੰਚਾਇਤੀ ਰਾਜ ਸੰਸਥਾਵਾਂ ਨੇ ਉਹਦੇ ਚ सरपंचਾਂ ਨੂੰ ਤੇ ਪੰਚਾਨੋ ਦੋਨਾਂ ਨੂੰ ਹੀ ਸੌਂਚ ਕਾਉਣ ਦਾ ਜਿਹੜੀ ਜ਼ਿੰਮੇਵਾਰੀ ਹੈ ਉਹ ਸਬੰਧਤ ਬਲਾਕ ਡਿਵੈਲਪਮੈਂਟ ਅਫਸਰ ਦੀ ਹੁੰਦੀ ਹੈ ਬीडीपीਓ ਜਿਹਨੂੰ ਆਪਾਂ ਕਹਿੰਦੇ ਆ ਬਲਾਕ ਡਿਵੈਲਪਮੈਂਟ ਐਂਡ ਪੰਚਾਇਤ ਅਫਸਰ ਆਮ ਤੌਰ ਦੇ ਉੱਤੇ ਔਰ ਇਸੇ ਲਈ ਹੁਣ ਚਾਰੋਂ ਜ਼ਿਲ੍ਹਿਆਂ ਦੇ ਸਰਪੰਚ ਰਹਿੰਦੇ ਨੇ ਲਗਭਗ 10000 ਸਰਪੰਚ ਸੌਂ ਚੁੱਕ ਚੁੱਕੇ ਐ 13237 ਨੇ ਸਾਰੇ ਤੇ ਪੰਚ ਸਾਰੇ ਲਗਭਗ ਰਹਿੰਦੇ ਨੇ 81000 ਤੋਂ ਵੱਧ ਪੰਜ ਚੁਣੇ ਗਏ ਨੇ ਉਹਨਾਂ ਨੂੰ ਵੀਡੀਓ ਬਲਾਕਾਂ ਦੇ ਵਿੱਚ ਆਪੋ ਆਪਣੇ ਤਰਤੀਬ ਦੇ ਨਾਲ ਜਾਂ ਜੋ ਵੀ ਕੋਈ ਪ੍ਰੋਗਰਾਮ ਨਿਕਣਗੇ ਅਜੇ ਸੌ ਚੁਕਾਈ ਚਾੜੀਆਂ ਪੰਜ ਵੀ ਜਦੋਂ ਸੌ ਚੁੱਕ ਲੈਣਗੇ ਸਰਪੰਚ ਜਦੋਂ ਸੌ ਚੁੱਕ ਚੁੱਕੇ ਹੋਣਗੇ ਸਾਰੇ ਤਾਂ ਉਹ ਸਬੰਧਤ ਪੰਚਾਇਤਾਂ ਦੀਆਂ ਮੀਟਿੰਗਾਂ ਉਦੋਂ ਬਾਅਦ ਕਰ ਪਾਉਣਗੇ ਆਰਗੇਨਾਈਜ਼ ਕਰ ਪਾਉਣਗੇ ਹੁਣ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਸਰਪੰਚਾ ਦਾ ਹੁਣ ਅਗਲਾ ਸਟੈਪ ਕੀ ਹੋਊਗਾ ਪੰਚਾਇਤ ਦਾ ਜਦੋਂ ਉਹ ਸੌ ਚੱਕ ਲਈ ਉਹਨਾਂ ਨੇ ਪਹਿਲਾ ਕੰਮ ਹੈ ਚਾਰਜ ਲੈਣਾ ਕਿ ਪਿਛਲੀਆਂ ਪੰਚਾਇਤਾਂ ਤੋਂ ਚਾਰਜ ਨਵੇਂ ਪੰਚਾਇਤਾ ਕੋਲ ਜਾਣਾ ਹੈ ਪਿਛਲੇ 5 ਸਾਲ ਜੋ ਕੰਮ ਕੀਤੇ ਨੇ ਜਾਂ ਬਖਬਖ ਮਾਮਲੇ ਨੇ ਜਿੰਨੇ ਰਜਿਸਟਰ ਲੱਗੇ ਨੇ ਕੀ ਕੀ ਹੋਇਆ ਹੋਇਆ ਹੈ ਕਿਹੜੇ-ਕਿਹੜੇ ਕੰਮ ਜੇ ਪੈਂਡਿੰਗ ਨੇ ਕਿਹੜੇ ਅਧੂਰੇ ਨੇ ਜਿਹੜੇ ਕਰਨ ਵਾਲੇ ਨੇ ਜੋ ਵੀ ਮਤੇ ਪਿਛਲੇ ਸਮੇਂ ਦੇ ਵਿੱਚ ਪਏ ਨੇ ਕਿਉਂਕਿ ਇੱਕ ਕੰਟੀਨਿਊਟੀ ਹੁੰਦੀ ਹੈ ਲਗਾਤਾਰਤਾ ਹੁੰਦੀ ਹੈ ਉਹ ਸਾਰੇ ਮਾਮਲੇ ਦੇ ਵਿੱਚ ਚਾਰਜ ਕੌਣ ਦਿੰਦਾ ਸੈਕਟਰੀ ਦਿੰਦਾ ਅਸਲ ਦੇ ਵਿੱਚ ਸੈਕਟਰੀ ਪਹਿਲਾਂ ਪੁਰਾਣੇ ਸਰਪੰਚ ਤੋਂ ਆਲਰੇਡੀ ਲੈ ਲੈਂਦਾ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕਿਉਂਕਿ ਪੰਚਾਇਤ ਚੋਣਾਂ ਤੋਂ ਕਾਫੀ ਸਮਾਂ ਪਹਿਲਾਂ ਕਈ ਮਹੀਨੇ ਪਹਿਲਾਂ ਪ੍ਰਬੰਧ ਘਲਾ ਦਿੱਤੇ ਗਏ ਸੀਗੇ ਪੰਚਾਇਤਾਂ ਭੰਗ ਹੋ ਗਈਆਂ ਸੀ ਕਿਉਂਕਿ 5 ਸਾਲ ਰਹਿੰਦੇ ਚੋਣ ਨਹੀਂ ਸੀ ਹੋਈ ਇਸ ਕਰਕੇ ਉਹ ਸਾਰਾ ਰਿਕਾਰਡ ਹੁਣ ਪ੍ਰਬੰਧਕਾਂ ਦੇ ਹਵਾਲੇ ਹੋਊਗਾ ਪ੍ਰਬੰਧਕਾਂ ਦੇ ਕੋਲੇ ਹੋਏਗਾ ਨਵੇਂ ਸਰਪੰਚ ਜਿਹੜੇ ਚੁਣੇ ਗਏ ਨੇ ਜਦੋਂ ਉਹਨਾਂ ਨੇ ਚਾਰਜ ਲੈਣੇ ਨੇ ਤਾਂ ਚਾਰਜ ਸਾਰਿਆਂ ਤੋਂ ਸਭ ਤੋਂ ਸੂਖਮ ਤੇ ਵੱਡਾ ਕੰਮ ਹੁੰਦਾ ਹੈ ਕਿ ਜਦੋਂ ਵੀ ਤੁਹਾਨੂੰ ਉਹ ਰਜਿਸਟਰ ਸੌਪੇ ਜਾਣਗੇ ਉਹਦੀ ਪੂਰੀ ਪੜਤਾਲ ਕਰਕੇ ਕਿ ਕੀ ਹੈ ਕਿੰਨੇ ਪੇਜ ਲਿਖੇ ਹੋਏ ਨੇ ਕਿਹੜੇ ਕੰਮ ਰਹਿੰਦੇ ਨੇ ਕਿਹਦੀ ਪੇਮੈਂਟ ਅਧੂਰੀ ਹੈ ਕਿੰਨੀ ਪੇਮੈਂਟ ਹੋ ਚੁੱਕੀ ਹੈ ਕਿੰਨੀਆਂ ਚੀਜ਼ਾਂ ਲਗੀਆਂ ਨੇ ਕਿੰਨੇ ਮਤੇ ਪਏ ਨੇ ਕਿਹੜੇ ਮਤੇ ਨਹੀਂ ਪਏ ਹੋਏ ਹਜੇ ਤੱਕ ਪੈਂਡਿੰਗ ਨੇ ਇਹ ਚਾਰਜ ਉਹਨਾਂ ਤੱਥਾਂ ਨੂੰ ਦੇਖ ਕੇ ਲੈਣਾ ਹੁੰਦਾ ਅਸਲ ਦੇ ਵਿੱਚ ਜਿੰਨੇ ਵੀ ਰਜਿਸਟਰ ਨੇ ਔਰ ਇਹ ਡਾਊਟ ਹੈ ਪਤਾ ਨਹੀਂ ਪਤਾ ਲੱਗੂਗਾ ਜਦੋਂ ਸਰਪੰਚ ਚਾਰਜ ਲੈਣਗੇ ਪੁਰਾਣੇ ਸਰਪੰਚਾਂ ਤੋਂ ਤੁੱਕੇ ਨਿਜਵਾਂ ਦੇ ਵਿੱਚ ਤਾਂ ਲਗਭਗ 30 ਰਜਿਸਟਰ ਪੰਚਾਇਤੀ ਪੰਚਾਇਤਾਂ ਦੇ ਵਾਸਤੇ ਨੇ ਕਿ ਉਹਨਾਂ ਨੇ 30 ਰਜਿਸਟਰ ਲਾਉਣੇ ਹੁੰਦੇ ਨੇ ਇੱਕ ਸਭ ਤੋਂ ਇੰਪੋਰਟੈਂਟ ਰਜਿਸਟਰ ਜਿਹੜਾ ਪ੍ਰੋਸੀਡਿੰਗ ਲਈ ਹੁੰਦਾ ਹੈ ਕਾਰਵਾਈ ਲਈ ਹੁੰਦਾ ਜਿਹਨੂੰ ਕਾਰਵਾਈ ਰਜਿਸਟਰ ਕਿਹਾ ਜਾਂਦਾ ਜਿੰਨੀਆਂ ਵੀ ਪੰਚਾਇਤਾਂ ਦੀਆਂ ਮੀਟਿੰਗਾਂ ਨੇ ਕੌਣ ਆਇਆ ਕੌਣ ਨਹੀਂ ਆਇਆ ਕਿਹਨੇ ਪੰਚ ਦੇ ਅਟੈਂਡ ਕੀਤੀ ਕਿਹਨੇ ਨਹੀਂ ਕਿੰਨੀਆਂ ਮੀਟਿੰਗਾਂ ਸਰਪੰਚ ਦੀ ਗੈਰ ਹਾਜ਼ਰੀ ਚ ਕਿਸੇ ਪੰਚ ਦੀ ਪ੍ਰਧਾਨਗੀ ਚ ਹੋਈਆਂ ਕਿੰਨੀਆਂ ਕੀ ਹੋਈਆਂ ਉਹ ਸਾਰਾ ਕੁਝ ਹੀ ਰਿਕਾਰਡ ਉਹ ਤਾਂ ਔਰ ਜੋ ਜੋ ਵੀ ਕੁਝ ਹੋਇਆ ਕਾਰਵਾਈ ਰਜਿਸਟਰ ਨੂੰ ਕਹਿੰਦੇ ਨੇ ਔਰ ਉਹ ਕਾਰਵਾਈ ਰਜਿਸਟਰ ਤੋਂ ਬਾਅਦ ਬਾਕੀ ਦੇ ਹੋਰ ਕਿੰਨੇ ਰਜਿਸਟਰ ਨੇ ਜਿਨੂੰ ਅਸੀਂ ਪਮੈਸ ਲਈ ਜਿੰਨੀਆਂ ਵੀ ਚੀਜ਼ਾਂ ਹੁੰਦੀਆਂ ਨੇ ਮੈਜ਼ਰਮੈਂਟ ਰਜਿਸਟਰ ਕਹਿੰਦੇ ਆ ਕਿਸੇ ਨੂੰ ਰਸੀਦ ਰਜਿਸਟਰ ਕਹਿੰਦੇ ਆ ਕਿਸੇ ਨੂੰ ਰੈਵਨੂ ਰਜਿਸਟਰ ਕਹਿੰਦੇ ਆ ਡਿਫਰੈਂਟ ਟਾਈਪ ਦੇ ਬਕਾਇਦਾ ਤਰਤੀਬ ਬਾਈ ਜਤਰੀਕੇ ਦੇ ਨਾਲ ਉਹ ਦਿੱਤੇ ਹੋਏ ਨੇ ਕਿ ਰਜਿਸਟਰ ਕਿੰਨੇ ਨੇ ਕਿਹੜੇ-ਕਿਹੜੇ ਨੇ ਕੈਸ਼ ਰਸੀਦ ਦਾ ਬੁੱਕ ਹੈ ਜਿਹਨੂੰ ਕਹਿੰਦੇ ਆ ਅਟੈਂਡਰਸ ਰਜਿਸਟਰ ਹੈ ਸਿਵਲ ਕੇਸਾਂ ਦੇ ਬਾਰੇ ਰਜਿਸਟਰ ਹੈ ਕ੍ਰਿਮੀਨਲ ਕੇਸਾਂ ਬਾਰੇ ਅਲੱਗ ਰਜਿਸਟਰ ਹੈ ਰੈਵਿਨਿਊ ਕੇਸਾਂ ਬਾਰੇ ਅਲੱਗ ਰਜਿਸਟਰ ਹੈ ਔਰ ਐਸੇ ਢੰਗ ਦੇ ਨਾਲ ਸਮਣ ਕੀਤਾ ਕਿਸੇ ਨੂੰ ਜੇਕਰ ਸਮਣ ਕੀਤਾ ਹੋਏ ਸਿਵਲ ਕੇਸਾਂ ਦੇ ਵਿੱਚ ਜਾਂ ਕ੍ਰਿਮੀਨਲ ਕੇਸਾਂ ਚ ਉਹ ਇੱਕ ਵਿਟਨੈਸ ਦੇ ਤੌਰ ਤੇ ਗਵਾਹ ਦੇ ਤੌਰ ਤੇ ਸਮਣ ਕਰਨ ਵਾਲੇ ਰਜਿਸਟਰ ਨੇ ਡਿਕਰੀ ਸੀਟਾਂ ਨੇ ਇਸੇ ਤਰ੍ਹਾਂ ਲੈਂਡ ਐਕੁਇਜ਼ੀਸ਼ਨ ਦੇ ਬਾਰੇ ਕੋਈ ਐਪਲੀਕੇਸ਼ਨ ਆਈ ਹੈ ਜਿੰਨੇ ਵੀ ਮਾਮਲੇ ਸਾਰੇ ਹੈਗੇ ਨੇ ਉਹ ਇਸ ਦੇ ਨਾਲ ਜੁੜੇ ਨੇ ਈਵਨ ਲਾਇਬ੍ਰੇਰੀ ਆ ਤਾਂ ਲਾਇਬ੍ਰੇਰੀ ਦਾ ਸਟਾਕ ਰਜਿਸਟਰ ਹੈ ਬੁੱਕ ਇਸ਼ੂ ਰਜਿਸਟਰ ਹੈ ਉਹ ਡਿਸਪੈਂਸਰ ਰਜਿਸਟਰ ਨੇ ਉਹ ਸਾਰੇ ਰਜਿਸਟਰ ਨੇ ਸਟਾਕ ਰਜਿਸਟਰ ਹੈ ਔਰ ਫੀਸ ਤੇ ਫਾਈਨ ਜੁਰਮਾਨੇ ਦਾ ਤੇ ਫੀਸਾਂ ਜਿਹੜੀਆਂ ਗੁਰਾਈਆਂ ਜਾ ਰਹੀਆਂ ਨੇ ਉਹਦਾ ਇਸਾਮਲਾ ਟਲੈਂਡ ਦਾ ਜਿੰਨੇ ਵੀ ਤੁਸੀਂ ਕਹੋ ਸਾਰਿਆਂ ਦੇ ਰਜਿਸਟਰ ਲੱਗੇ ਹੋਏ ਨੇ ਔਰ ਉਹਨੇ ਹੱਦ ਸ਼ਾਇਦ ਵਿਲੀਵਤਰੂਪ ਦੇ ਵਿੱਚ ਕੰਮ ਹੋਇਆ ਨਹੀਂ ਹੋਇਆ ਪਰ ਜਿਹੜੇ ਨਵੇਂ ਸਰਪੰਚ ਹੈਗੇ ਨੇ ਉਹਨਾਂ ਨੂੰ ਇਹ ਪਤਾ ਜ਼ਰੂਰ ਹੋਣਾ ਚਾਹੀਦਾ ਹੈ ਕਿ ਇਸ ਨਿਜਮ ਦੇ ਤਹਿਤ ਇਹ ਰਜਿਸਟਰ ਨੇ ਇਹ ਰਜਿਸਟਰ ਪਰ ਮਹੱਇਆ ਕਰਵਾਉਣੇ ਨੇ ਬੀਡੀਪੀਓ ਦੀ ਸਟੈਂਪ ਤੇ ਦਸਖਤ ਹੋਏ ਹੋਣੇ ਚਾਹੀਦੇ ਨੇ ਉਹਨਾਂ ਤੇ ਤੁਹਾਨੂੰ ਜਦੋਂ ਮਿਲ ਲਗੇ ਰਿਕਾਰਡ ਮਿਲੂਗਾ ਔਰ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਲੈਵਲ ਦੇ ਉੱਤੇ ਮੇਨਟੇਨ ਵੀ ਕੀਤਾ ਜਾਂਦਾ ਹੈ ਸਾਰਾ ਉਹਦਾ ਖਰਚਾ ਕਾਸਟ ਜੋ ਵੀ ਚੀਜ਼ ਆ ਉਸ ਤੋਂ ਬਾਅਦ ਉਹ ਠੀਕ ਹੈ ਪੰਚਾਇਤ ਤੋਂ ਉਹਦੇ ਰੇਟ ਲੈ ਕੇ ਉਹ ਤੁਹਾਨੂੰ ਦਿੱਤੇ ਜਾ ਸਕਦੇ ਨੇ ਜਿਹੜੇ ਰਜਿਸਟਰ ਨੇ ਹੁਣ ਉਹ ਜਿਹੜੇ ਪੁਰਾਣੇ ਰਜਿਸਟਰ ਜਾਂ ਪੁਰਾਣੀ ਕਾਰਵਾਈ ਜੇਕਰ ਲੈਣੀ ਹੈ ਤਾਂ ਜੇਕਰ ਤੁਸੀਂ 5 ਸਾਲਾਂ ਦੇ ਸਾਰੇ ਰਜਿਸਟਰਾਂ ਦਾ ਰਿਕਾਰਡ ਲਾਉਂਗੇ ਜਿੱਥੇ-ਜਿੱਥੇ ਖਾਲੀ ਹੈ ਜੋ-ਜੋ ਹੈ ਜਿੰਨਾ ਰਿਕਾਰਡ ਤੁਹਾਡੇ ਕੋਲ ਆ ਗਿਆ ਉਹਨੂੰ ਆਇਆ ਮੰਨਣਾ ਜਿੰਨਾ ਪੈਂਡਿੰਗ ਹੈ ਨਹੀਂ ਉੜਜਣ ਭਰਪੂਰ ਹੈ ਉਹਨੂੰ ਰਿਸੀਵ ਨਾ ਕਰਨਾ ਕਿ ਮੈਂ ਇਹਨੂੰ ਨਹੀਂ ਮੰਨ ਰਿਹਾ ਇਹਦੇ ਵਿੱਚ ਕੋਈ ਉੜਜਣਾ ਹੈ ਇਹਦੇ ਵਿੱਚ ਕੋਈ ਗੜਬੜ ਹੈ ਇਹ ਪੁਰਾਣੇ ਤਰੀਕੇ ਦੇ ਨਾਲ ਹੀ ਸੁਲਝੀ ਜਾਊਗੀ ਅਗਲੀ ਆਪਾਂ ਫੇਰ ਦੇਖਾਂਗੇ ਕਿ ਤੁਸੀਂ ਇਹ ਸਾਰੀਆਂ ਚੀਜ਼ਾਂ ਜਦੋਂ ਤੁਸੀਂ ਰਜਿਸਟਰ ਲੈਣਾ ਹੈ ਇਹਦੇ ਵਿੱਚ ਸਰਪੰਚਾਂ ਦੀ ਆਪਣੀ ਜ਼ਿੰਮੇਵਾਰੀ ਹੈ ਕਿਉਂਕਿ ਨਹੀਂ ਤਾਂ ਪ੍ਰਬੰਧਕ ਤੇ ਸਕੱਤਰ ਜਿਹੜੇ ਨੇ ਉਹ ਤਾਂ ਆਲਰੇਡੀ ਕੰਟੀਨਿਊਟੀ ਦੇ ਵਿੱਚ ਨੇ ਇਹ ਰਿਕਾਰਡ ਸੰਭਾਲਣਾ ਸਾਰਾ ਸੈਕਟਰੀ ਨੇ ਹੁੰਦਾ ਹੈ ਪਰ ਇਹਦੀ ਮਲਕੀਅਤ ਜਾਂ ਉਹਦੀ ਕਸਟਡੀ ਉਹਦਾ ਪੂਰੀ ਚੀਜ਼ਾਂ ਹੁੰਦੀਆਂ ਨੇ ਉਹਦੀ ਜ਼ਿੰਮੇਵਾਰੀ ਸਰਪੰਚ ਦੀ ਹੁੰਦੀ ਹੈ। ਔਰ ਇਸੇ ਕਰਕੇ ਸੈਕਟਰੀ ਦੇ ਮਾਮਲੇ ਦੇ ਵਿੱਚ ਇਹ ਕਿਹਾ ਜਾਂਦਾ ਕਿ ਸੈਕਟਰੀ ਖਾਸ ਤੌਰ ਤੇ ਸਰਪੰਚ ਨੂੰ ਤੇ ਆਮ ਤੌਰ ਤੇ ਪੰਚਾਇਤ ਨੂੰ ਜਵਾਬਦੇਹ ਹੁੰਦਾ ਹੈ ਇੱਕ ਸਰਕਲ ਬਣਾਇਆ ਜਾਂਦਾ ਹੈ ਇਹਨਾਂ ਰੂਲਾਂ ਦੇ ਮੁਤਾਬਕ 5000 ਦੀ ਆਬਾਦੀ ਦੇ ਦੈਰੇ ਦੀਆਂ ਜਿੰਨੀਆਂ ਪੰਚਾਇਤਾਂ ਨੇ ਉਹਨਾਂ ਦਾ ਇੱਕ ਸਰਕਲ ਬਣ ਜਾਊਗਾ ਉਹ ਸੈਕਟਰੀ ਉਹ ਆਪਣੇ ਢੰਗ ਦੇ ਨਾਲ ਉਹ ਰਕਾਰਡ ਨੂੰ ਕਿਸ ਤਰੀਕੇ ਦੇ ਨਾਲ ਕਿੱਥੇ ਆਉਣਾ ਹੈ ਕਿੱਥੇ ਜਾਣਾ ਹੈ ਔਰ ਜਿਹੜਾ ਇਹਦੇ ਚ ਇੱਕ ਰਜਿਸਟਰ ਹੈ ਅਟੈਂਡਰਸ ਰਜਿਸਟਰ ਜਿਹੜਾ ਕਿਹਾ ਜਾਂਦਾ ਹੈ ਰਜਿਸਟਰ ਨੰਬਰ 4 ਹੈ ਉਹਦਾ ਜਿਹੜੇ ਮਾਮਲੇ ਦੇ ਤੌਰ ਦੇ ਉੱਤੇ ਉਹਦੇ ਵਿੱਚ ਸੈਕਟਰੀ ਦੀ ਹਾਜ਼ਰੀ ਲੱਗਣੀ ਜ਼ਰੂਰੀ ਆ ਜਦੋਂ ਵੀ ਪੰਚਾਇਤ ਚਾਹੁੰਦਾ ਸਰਪੰਚ ਦੇ ਕੋਲ ਆਉਂਦਾ ਕਿ ਹਾਂ ਇਸ ਸਮੇਂ ਮੈਂ ਆਇਆ ਤੇ ਆ ਮੇਰਾ ਮੇਰੀ ਹਾਜ਼ਰੀ ਆ ਇੱਥੇ ਉਹਨੂੰ ਪ੍ਰਵਾਨ ਕਰਨੀ ਹੈ ਹੁਣ ਤੱਕ ਕੀ ਆ ਕਿ ਬਹੁਤ ਸਾਰੇ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਗਰਾਸ ਰੂਟ ਲੈਵਲ ਦੀ ਡੈਮੋਕ੍ਰੇਸੀ ਆ ਜਿਹੜੀ ਮਢਲੀ ਉਹ ਤਾਂ ਕਾਮਯਾਬ ਹੋਣੀ ਹੈ ਜੇਕਰ ਸਰਪੰਚ ਪਿੰਡ ਦਾ ਮੁੱਖ ਮੰਤਰੀ ਤੇ ਪੰਚ ਪਿੰਡ ਦੇ ਮੰਤਰੀ ਦੀ ਤਰ੍ਹਾਂ ਵਰਤਾਓ ਕਰਨਗੇ ਪਹਿਲਾਂ ਆ ਜਾਣਕਾਰੀ ਵੰਡਣਗੇ ਕਾਨੂੰਨ ਬਾਰੇ ਸਮਝਣਾ ਪੰਚਾਇਤੀ ਰਾਜ ਕਾਨੂੰਨ ਫਿਰ ਉਹਦੇ ਨਿਜਵਾ ਬਾਰੇ ਸਮਝਣਾ ਫਿਰ ਵਿਲੇਜ ਕਾਮਨ ਲੈਂਡ ਬੈਕ ਜਿਹੜੀ ਸ਼ਾਮਲਾ ਟਰੈਕਟ ਲੈਂਡ ਹੈ ਉਹਦੇ ਬਾਰੇ ਸਮਝਣਾ ਫਿਰ ਉਹਦੀ ਬੋਲੀ ਤੇ ਬਾਕੀ ਦੇ ਪੈਸੇ ਟਕੇ ਦੇ ਹਿਸਾਬ ਬਾਰੇ ਸਮਝਣਾ ਫਿਰ ਇਸੇ ਤਰੀਕੇ ਦੇ ਨਾਲ ਜਿਹੜੇ ਮਨਰੇਗਾ ਵਰਗੇ ਬਹੁਤ ਵੱਡੇ ਕਾਨੂੰਨ ਜਿਹਦੇ ਤਹਿਤ ਤੁਸੀਂ 50% ਕੰਮ ਘਟੋਂ ਘਟ ਦੇਣਾ ਜਿੰਨਾ ਵੀ ਆਇਤੇ 50% ਅੱਗੇ ਬਲਾਕ ਲੈਵਲ ਦੇ ਉੱਤੇ ਦੇਣਾ ਹੁੰਦਾ 100 ਦਿਨ ਦਾ ਕੰਮ ਉਦੇ ਬਾਰੇ ਸਮਝਣਾ ਇਹ ਸਾਰਾ ਕੁਝ ਸਮਝਣ ਦੇ ਨਹੀਂ ਜ਼ਰੂਰੀ ਹੈ ਇਹ ਚੀਜ਼ ਪਹਿਲੇ ਤੌਰ ਤੇ ਉੱਥੇ ਪਹਿਲਾਂ ਰਿਕਾਰਡ ਦੇ ਬਾਰੇ ਸਮਝਣਾ ਕਿ ਕਿਹੜਾ ਕਿਹੜਾ ਰਿਕਾਰਡ ਕਿਵੇਂ ਕਿਵੇਂ ਆ ਪਿਛੋਕੜ ਚ ਕਿਵੇਂ ਕੰਮ ਹੋਇਆ ਕਿੱਥੇ ਹੋਇਆ ਕਿਹੜੇ ਅਧੂਰੇ ਨੇ ਉਹਨੂੰ ਇਸ ਚੌਕਸੀ ਦੇ ਨਾਲ ਦਸਕਲ ਕਰਕੇ ਲੈਣਾ ਨਹੀਂ ਬਹੁਤੀ ਵਾਰੀ ਇਹੀ ਹੋ ਜਾਂਦਾ ਵੀ ਚਲੋ ਜੇ ਨਵਾਂ ਰਜਿਸਟਰ ਲਾਓ ਪੁਰਾਣਾ ਜੋ ਹੋ ਗਿਆ ਛੱਡੋ ਜਾ ਜਿੰਨਾ ਆ ਗਿਆ ਇੱਕ ਵਾਰ ਹੈਂਡਓਵਰ ਕਰਤਾ ਜੋ ਵੀ ਅਧੂਰਾ ਤੁਹਾਡੇ ਕੋਲ ਹੈ ਤੁਹਾਨੂੰ ਸੌਂਪਤਾ ਤਾਂ ਤੁਸੀਂ ਸਾਰੀਆਂ ਚੀਜ਼ਾਂ ਦੇ ਜ਼ਿੰਮੇਵਾਰ ਹੋਵੋਗੇ ਜਿਹੜਾ ਇਦੋਂ ਪਛੋਕੜ ਦੇ ਵਿੱਚ ਵੀ ਆ ਗਿਆ ਤੁਹਾਡੇ ਤੱਕ ਜਿਹੜਾ ਚਲਾ ਜਾ ਰਿਹਾ ਕੰਮ ਹੈ ਇੱਕ ਤਾਂ ਇਹਨੂੰ ਦੇਖਣਾ ਬੇਹੱਦ ਜ਼ਰੂਰੀ ਹੈ ਦੂਸਰੀ ਗੱਲ ਦੂਸਰੀ ਗੱਲ ਇਹ ਹੈ ਕਿ ਕੰਮਕਾਜ ਜਿਹੜਾ ਸ਼ੁਰੂ ਰੱਖਣਾ ਤੁਸੀਂ ਉਹ ਪੰਚਾਇਤ ਦੀ ਮੀਟਿੰਗ ਬੁਲਾਉਣ ਦਾ ਜਿਹੜਾ ਤਰੀਕਾ ਹੈ ਜਿਹੜਾ ਕਿ ਪੰਚਾਇਤ ਪੰਜਾਬ ਦੇ ਵਿੱਚ ਨਹੀਂ ਬੁਲਾਈ ਜਾਂਦੀ ਉਸ ਤਰੀਕੇ ਦੇ ਨਾਲ ਉਹ ਹੈ ਅਜੰਡਾ ਨੋਟਿਸ ਕੱਢਣਾ ਐਜੰਡਾ ਨੋਟਿਸ ਬਕਾਇਦਾ ਪ੍ਰੋਸੀਜਰ ਕਾਰਵਾਈ ਰਜਿਸਟਰ ਦੇ ਵਿੱਚ ਹੁੰਦਾ ਸਰਪੰਚ ਐਜੰਡਾ ਨੋਟਿਸ ਕੱਢਦਾ ਕਿ ਅਗਲੀ ਪੰਚਾਇਤ ਦੀ ਮੀਟਿੰਗ ਕਦੋਂ ਬੁਲਾਈ ਜਾਂਦੀ ਹੈ ਇਸ ਮੇ ਉਹ ਮੀਟਿੰਗ ਘਰ ਸਰਪੰਚ ਦੇ ਘਰ ਨਹੀਂ ਹੋ ਸਕਦੀ ਧਾਰਮਿਕ ਸਥਾਨ ਤੇ ਨਹੀਂ ਹੋ ਸਕਦੀ ਉਹ ਮੀਟਿੰਗ ਪਬਲਿਕ ਜਗ੍ਹਾ ਤੇ ਹੀ ਹੋ ਸਕਦੀ ਹੈ ਜਨਤਕ ਜਗ੍ਹਾ ਤੇ ਹੋ ਸਕਦੀ ਹੈ ਐਜੰਡੇ ਦਾ ਮਤਲਬ ਜੋ ਜੋ ਵੀ ਉਹਦੇ ਚ ਕਰਨਾ ਹੈ ਉਹ ਲਿਖ ਕੇ ਬਕਾਇਦਾ ਸਾਰੇ ਮੈਂਬਰਾਂ ਤੱਕ ਉਹਦੀ ਰਸੀਦ ਲੈਣੀ ਕਿ ਚੌਂਕੀਦਾਰ ਜਾਂਦਾ ਹੈ ਜਾਂ ਕੋਈ ਵੀ ਬੰਦਾ ਜਾਂਦਾ ਕਿ ਤੈਨੂੰ ਇਹ ਨੋਟ ਕਰਾ ਦਿੱਤਾ ਗਿਆ ਟਾਈਮ ਰਹਿੰਦੇ ਕਿ ਫਲਾਣੇ ਦਿਨ ਫਲਾਣੀ ਮੀਟਿੰਗ ਹੈ ਇਹਦੇ ਨਾਲ ਕੀ ਹੁੰਦਾ ਹੈ ਇਹਦੇ ਨਾਲ ਇਹ ਹੁੰਦਾ ਕਿ ਜਿਹੜਾ ਮੀਟਿੰਗ ਦੇ ਕੋਰਮ ਦਾ ਸੰਕਟ ਹੈ ਉਹ ਹੱਲ ਹੁੰਦਾ ਹੈ ਇਹਦੇ ਨਾਲ ਇਹ ਹੁੰਦਾ ਕਿ ਜਿਹੜੇ ਜਦੋਂ ਸਾਰੇ ਆਉਂਦੇ ਨੇ ਜਦੋਂ ਸਰਪੰਚੀ ਹੋ ਗਈ ਪੰਚੀ ਹੋ ਗਈ ਵੋਟਾਂ ਪੈ ਗਈਆਂ ਤਾਂ ਇਸ ਤੋਂ ਬਾਅਦ ਇੱਕ ਗੱਲ ਬੜੀ ਕਲੀਅਰ ਹੈ ਔਰ ਜਿਹੜੀ ਹੋਣੀ ਚਾਹੀਦੀ ਹੈ ਜੇ ਪਿੰਡਾਂ ਦੇ ਵਿਕਾਸ ਲਈ ਤੁਸੀਂ ਚੁਣੇ ਗਏ ਹੋ ਤਪਿੰਡ ਦੇ ਸਰਪੰਚ ਤੇ ਪੰਜ ਬਣਨਾ ਆਪਣੀ ਪਾਰਟੀਆਂ ਦੇ ਨਹੀਂ ਧੜਿਆਂ ਦੇ ਨਹੀਂ ਗਰੁੱਪਾਂ ਦੇ ਨਹੀਂ ਜੇ ਮਹਿਸੂਸ ਹੁੰਦਾ ਵੀ ਚਲੋ ਵਿਰੋਧੀ ਪੰਜ ਨੇ ਇਹਨਾਂ ਨੂੰ ਛੱਡ ਦੋ ਤੇ ਆ ਫਲਾਨਾ ਉਹ ਗੈਰ ਕਾਨੂੰਨੀ ਵੀ ਹੈ ਗੈਰ اخਲਾਕੀ ਵੀ ਹੈ ਤੇ ਤੁਹਾਡੀ ਨੀਅਤ ਤੇ ਵੀ ਸਖ ਹੁੰਦੀ ਆ ਉਹ ਸਾਰੇ ਬਾਬਲੇ ਦੇ ਵਿੱਚ ਜਦੋਂ ਚੁਣਾਂਗੇ ਤਾਂ ਤੁਸੀਂ ਪਿੰਡ ਦੇ ਸਰਪੰਚ ਤੇ ਪੰਜੋਂ ਜਦੋਂ ਤੁਹਾਡਾ ਸਨੇਹਾ ਲਿਖਤੀ ਤੌਰ ਦੇ ਉੱਤੇ ਉਹ ਤੋਂ ਰਸੀਦ ਕਰਾ ਕੇ ਆਏਗਾ ਜਿਹੜੇ ਤੁਹਾਡੇ ਨਾਲ ਨਹੀਂ ਵੀ ਫਿਲਹਾਲ ਸਹਿਮਤ ਸਰਪੰਚ ਉਹਨਾਂ ਨੂੰ ਮੀਟਿੰਗ 'ਚ ਆਉਣਾ ਪਏਗਾ ਜੇ ਉਹ ਲਗਾਤਾਰ ਦੋ ਤਿੰਨ ਮੀਟਿੰਗਾਂ ਦੇ ਵਿੱਚ ਨਹੀਂ ਆਉਂਦੇ ਬਿਨਾਂ ਕਿਸੇ ਠੋਸ ਕਾਰਨ ਤਾਂ ਜਦੋਂ ਤੁਸੀਂ ਉੱਪਰ ਸ਼ਿਕਾਇਤ ਕਰੋਗੇ ਤਾਂ ਉਹਨਾਂ ਦੇ ਹੀ सस्पेंशन ਹੋਣੀ ਤੈਅ ਹੈ ਕਿਉਂਕਿ ਤੁਸੀਂ ਪਿੰਡ ਦੇ ਵਿਕਾਸ ਦੇ ਵਿੱਚ ਰੋਲ ਪਲੇ ਨਹੀਂ ਕਰ ਸਕਦੇ ਨਹੀਂ ਕਰ ਰਹੇ ਐਸੇ ਢੰਗ ਦੇ ਨਾਲ ਜੇ ਤੁਸੀਂ ਉਹਨਾਂ ਨੂੰ ਨਹੀਂ ਬੁਲਾਉਂਗੇ ਮਿਹਦੀ ਬਤਰੂਪ ਦੇ ਵਿੱਚ ਉਹ ਚਲੇ ਜਾਂਦੇ ਨੇ ਉੱਪਰ ਸ਼ਿਕਾਇਤ ਕਰਦੇ ਨੇ ਅਦਾਲਤ ਚ ਜਾਓ ਸੀਨੀਅਰ ਅਧਿਕਾਰੀਆਂ ਨੂੰ ਕਿ ਮੈਨੂੰ ਤਾਂ ਕਦੇ ਬੁਲਾਇਆ ਹੀ ਨਹੀਂ ਗਿਆ ਮੈਂ ਪੰਜ ਕਹਦਾ ਤਾਂ ਕਾਰਵਾਈ ਤੁਹਾਡੇ ਖਿਲਾਫ ਵੀ ਹੋ ਸਕਦੀ ਹੈ ਪੰਚਾਇਤ ਦਾ ਮਤਲਬ ਹੈ ਸਮੁੱਚੀ ਪੰਚਾਇਤ ਜਿੰਨੇ ਪੰਚ ਤੇ ਸਰਪੰਚ ਲੋਕਾਂ ਨੇ ਚੁਣੇ ਨੇ ਉਹ ਬੈਠਣੀ ਚਾਹੀਦੀ ਹੈ ਜਨਤਕ ਖਾਦ ਦੇ ਉੱਤੇ ਉਹਦੇ ਲਈ ਅਜੰਡਾ ਨੋਟਿਸ ਕੱਢ ਕੇ ਪੰਚਾਇਤ ਦੀ ਮੀਟਿੰਗ ਹੋਣਾ ਬੇहद ਜ਼ਰੂਰੀ ਹੈ ਫਿਰ ਕੀ ਹੁੰਦਾ ਹੈ ਕਿ ਜਦੋਂ ਅਜੰਡਾ ਨੋਟਿਸ ਨਿਕਲਦਾ ਉੱਥੇ ਡਿਸਕਸ਼ਨ ਹੁੰਦੀ ਹੈ ਪਹਿਲੀ ਹਾਜ਼ਰੀ ਲੱਗਦੀ ਹੈ ਉਸ ਤੋਂ ਬਾਅਦ ਜਿਹੜੇ-ਜਿਹੜੇ ਮੁੱਦੇ ਤੇ ਗੱਲ ਹੁੰਦੀ ਹੈ ਉੱਥੇ ਵੋਟਿੰਗ ਹੁੰਦੀ ਹੈ ਵੋਟਾਂ ਦੇ ਤੌਰ ਦੇ ਉੱਤੇ ਤੇ ਉਹ ਵੋਟਿੰਗ ਦੇ ਵਿੱਚ ਸਾਰਿਆਂ ਨੂੰ ਵੋਟ ਪਾਉਣੀ ਹੈ ਇਹ ਠੀਕ ਹੈ ਕਿ ਜੇ ਮੈਜੋਰਟੀ ਦੂਜੇ ਪਾਸੇ ਹੈ ਤਾਂ ਜ਼ਰੂਰੀ ਨਹੀਂ ਕਿ ਸਰਪੰਚ ਦੀ ਧਿਰ ਦੀਓ ਚੱਲੇ ਜੇ ਬਾ ਪੰਜ ਉਧਰਲੇ ਪਾਸੇ ਜ਼ਿਆਦਾ ਨੇ ਤੁਹਾਡੇ ਪਾਸੇ ਘੱਟ ਨੇ ਹੋਊਗਾ ਤਾਂ ਪਿੰਡ ਦਾ ਫੈਸਲਾ ਨਾ ਕਿ ਮੈਜੋਰਟੀ ਦਾ ਫੈਸਲਾ ਸਾਡੀ ਡੈਮੋਕ੍ਰੇਸੀ ਇਹੀ ਕਹਿੰਦੀ ਹੈ ਜੇ ਬਰਾਬਰ ਬਰਾਬਰ ਹੈ ਫੈਸਲਾ ਨਹੀਂ ਹੁੰਦਾ ਕੋਈ ਕਹਿੰਦਾ ਮੈਂ ਤਾਂ ਬਰਾਬਰਾਂ ਬਰਾਬਰ ਵੋਟਾਂ ਨੇ ਜਿਵੇਂ ਅੱਜਕੱਲ ਸਾਡੇ ਟੌਂਕ ਚ ਨਹੀਂ ਹੈ ਜਿਸਤ ਦੇ ਵਿੱਚ ਜਿੱਥੇ 7 ਪੰਜ ਨੇ ਉੱਥੇ 8ਵਾਂ ਸਰਪੰਚ ਜਿੱਥੇ 9 ਪੰਜ ਨੇ ਉੱਥੇ 10ਵਾਂ ਸਰਪੰਚ ਤੇ ਜਿੱਥੇ 13 ਨੇ ਉਥੇ 14ਵਾਂ ਸਰਪੰਚਾਂ 11 ਨੇ ਤੇ ਉਥੇ 12ਵਾਂ ਇਸ ਤਰੀਕੇ ਦਾ ਇੱਕ ਸਿਸਟਮ ਹੈ ਤੇ ਉਥੇ ਸਰਪੰਚ ਨੂੰ ਇੱਕ ਬਾਧੂ ਵੋਟ ਪਾਉਣ ਦਾ ਹੱਕ ਹੁੰਦਾ ਹੈ ਉਹ ਸਰ ਬਤੇ ਤੇ ਉਹਨੂੰ ਕਾਸਟਿੰਗ ਵੋਟ ਕਹਿੰਦੇ ਨੇ ਤਾਂ ਕਿ ਬੋਗੜਤੀ ਦੇ ਨਾਲ ਉਹਨੂੰ ਪਾਸ ਕੀਤਾ ਜਾ ਸਕੇ ਜਿਹੜੀਆਂ ਵੀ ਜਿਹੜਾ ਕੋਈ ਚੀਜ਼ ਉਸ ਲੈਵਲ ਦੇ ਉੱਤੇ ਹੈ ਜਿਹੜਾ ਮਤਾ ਜਾਂ ਜਿਹੜਾ ਵੀ ਫੈਸਲਾ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਉਹ ਸਰਪੰਚ ਨੂੰ ਹੱਕ ਹੈ ਇੱਕ ਹੋਰ ਗੱਲ ਹੈ ਜਿਹੜੇ ਵਿਰੋਧੀ ਸੱਜਣ ਪੰਜ ਚੁਣੇਗੇ ਜਾਂ ਬਾਕੀ ਪਹਿਲਾਂ ਹੀ ਸਰਪੰਚਾਂ ਦੀਆਂ ਲੱਤਾਂ ਖਿੱਚਣ ਦੀ ਬਜਾਏ ਵੀ ਇਹਨੂੰ ਸਸਪੈਂਡ ਕਰਾਉਣ ਤੋਰੀਏ ਤਾਂ ਫਲਾਨਾ ਚੁਣ ਗਿਆ ਫਲਾਨਾ ਇਹ ਪਿੰਡ ਦੇ ਨਾਲ ਵੀ ਅਕਿਰਤ ਕੰਡਤਾ ਦਾ ਮਾਮਲਾ ਹੋਏਗਾ ਜਿਹੜੇ ਤੁਸੀਂ ਚੁਣੇ ਗਏ ਹੋ ਹੁਣ ਤੱਕ ਵੀ ਇੰਨੇ ਸਾਲਾਂ ਬਾਅਦ ਇਸੇ ਕਰਕੇ ਪਿੰਡ ਗਲੀਆਂ ਨਾਲੀਆਂ ਤੋਂ ਉੱਪਰ ਨਹੀਂ ਹੋਏ ਆਪੋ ਆਪਣੇ ਪਾਰਟੀਆਂ ਨੂੰ ਤੁਹਾਨੂੰ ਸਾਰਿਆਂ ਨੂੰ ਕਹਿਣਾ ਪਏਗਾ ਕਿ ਅਸੀਂ ਅਸੈਂਬਲੀ ਦੇ ਤੌਰ ਤੇ ਪਾਰਲੀਮੈਂਟ ਦੇ ਤੌਰ ਤੇ ਜਿਹਦੇ ਨਾਲ ਮਰਜ਼ੀ ਹੋ ਸਕਦੇ ਆ ਜਿਹੜੇ ਮਰਜ਼ੀ ਪਾਰਟੀ ਦੇ ਵਰਕਰ ਹੋ ਸਕਦੇ ਆ ਪਰ ਪਿੰਡ ਦੇ ਮਾਮਲੇ 'ਚ ਅਸੀਂ ਸਹਿਮਤੀ ਨਾਲ ਫੈਸਲਾ ਲੈਣਾ ਹੈ ਤੇ ਅਸੀਂ ਸਹਿਮਤ ਹੋਵਾਂਗੇ ਪਿੰਡ ਦੀ ਪੰਚਾਇਤ ਦੇ ਵਿੱਚ ਇੱਕ ਹੋਰ ਗੱਲ ਇਹ ਹੈ ਪੰਚਾਇਤ ਦੇ ਮੀਟਿੰਗ ਸੱਦਣ ਦਾ ਤਰੀਕਾ ਤੇ ਪੰਚਾਇਤ ਦੇ ਮੀਟਿੰਗ ਚ ਫੈਸਲੇ ਕਰਨ ਦਾ ਤਰੀਕਾ ਫਿਰ ਕੋਈ ਪ੍ਰਬੰਧਕ ਨਹੀਂ ਲੱਗੂਗਾ ਕੋਈ ਕੁਝ ਨਹੀਂ ਜਿਹੜੇ ਪੰਚਾਇਤਾਂ ਨੂੰ ਇਹ ਆਉ ਤੁਹਾਡਾ ਕੋਰਮ ਪੂਰਾ ਨਹੀਂ ਪ੍ਰਬੰਧਕ ਲੱਗੂਗਾ ਤੁਸੀਂ ਪ੍ਰੋਪਰ ਤਰੀਕਾ ਅਡਾਪਟ ਕਰੋ ਪ੍ਰਬੰਧਕ ਦੀ ਲੋੜ ਨਹੀਂ ਪਊਗੀ ਆਪਣੇ ਤਰੀਕੇ ਨਾਲ ਹੀ ਉਹ ਸੰਚਾਲਿਤ ਹੋ ਜਾਏਗੀ ਜੇ ਫਿਰ ਵੀ ਪ੍ਰੋਬਲਮ ਆਉਂਦੀ ਹੈ ਤਾਂ ਅਗਲਾ ਸਵਾਲ ਇਹ ਹੈ ਕਿ ਪੰਚਾਇਤੀ ਰਾਜ ਕਾਨੂੰਨ 1994 ਦੇ ਤਹਿਤ ਦਸੰਬਰ ਮਹੀਨਾ ਤਾਂ ਹੁਣੇ ਆ ਗਿਆ ਨਵੰਬਰ ਦੇ ਥੋੜੇ ਜਿਹੇ ਦਿਨ ਰਹਿ ਗਏ ਜਦੋਂ ਤੁਸੀਂ ਚਾਰਜ ਲੈ ਰਹੇ ਹੋਗੇ ਤੇ ਜੋ ਗ੍ਰਾਮ ਸਭਾ ਦੇ ਆਮ اجلاس ਕਰਾਏ ਜਾਣੇ ਲਾਜ਼ਮੀ ਨੇ ਕਾਨੂੰਨੀ ਤੌਰ ਦੇ ਉੱਤੇ ਵੈਸੇ ਤਾਂ ਚਾਹੇ ਤੁਸੀਂ ਹਰ ਮਹੀਨੇ ਬੁਲਾਉਂਦੇ ਰਹੋ ਕੋਈ ਫਰਕ ਨਹੀਂ ਪੈਂਦਾ ਗ੍ਰਾਮ ਸਭਾ ਦਾ اجلاس ਜਦ ਮਰਜੀ ਬੁਲਾ ਲਓ ਜਿਹੜੇ ਮਰਜੀ ਮੁੱਦੇ ਤੇ ਬੁਲਾ ਲਓ ਔਰ ਤੁਹਾਡੇ ਹੱਕ ਹੈ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਪੰਚਾਇਤ ਸਰਪੰਚ ਜਦ ਮਰਜੀ ਕਾਰਵਾਈ ਰਜਿਸਟਰ ਚ ਕਾਰਵਾਈ ਪਾ ਕੇ ਕੇ ਫਲਾਨੇ ਦਿਨ ਅਸੀਂ ਗ੍ਰਾਮ ਸਭਾ ਬੁਲਾ ਰਹੇ ਹਾਂ ਗ੍ਰਾਮ ਸਭਾ ਦਾ ਮਤਲਬ ਕੀ ਹੈ ਜੇ ਤੁਹਾਡੀ ਪੰਚਾਇਤਾਂ ਮੈਂਬਰ ਵੀ ਕੋਈ ਦਿੱਕਤ ਹੁੰਦੀ ਹੈ ਕੋਈ ਹੋਰ ਜਿੰਨੇ ਵੀ ਮਸਲੇ ਨੇ ਤੁਹਾਡੇ ਪਿੰਡ ਦੇ ਉਹਦੀਆਂ ਤਰਜੀਹਾਂ ਗ੍ਰਾਮ ਸਭਾ ਨੇ ਤੈਅ ਕਰਨੀਆਂ ਨੇ ਇਸੇ ਢੰਗ ਨਾਲ ਜਿਹੜੀਆਂ ਯੋਜਨਾਵਾਂ ਨੇ ਚਾਹੇ ਉਹ ਮਨਰੇਗਾ ਹੋਵੇ ਚਾਹੇ ਉਹ ਆਟਾ ਦਾਣ ਜਿੰਨੀਆਂ ਵੀ ਵਰਜੀ ਜਿਹੜੇ ਲਾਭਪਾਤਰੀ ਨੇ ਉਹਨਾਂ ਦੀ ਨਿਸ਼ਾਨਦੇਹੀ ਗ੍ਰਾਮ ਸਭਾ ਨੇ ਕਰਨੀ ਹੈ ਲੇਬਰ ਬਜਟ ਬਣ ਰੇਗਾ ਦਾ ਗ੍ਰਾਮ ਸਭਾ ਦੇ ਵਿੱਚ ਪਾਸ ਹੋ ਕੇ ਜਾਣਾ ਜ਼ਰੂਰੀ ਹੈ ਪਿੰਡ ਦਾ ਹਿਸਾਬ ਕਿਤਾਬ ਗ੍ਰਾਮ ਸਭਾ ਦੇ ਵਿੱਚ ਕਰਨਾ ਪਿੰਡ ਦਾ ਬਜਟ ਗ੍ਰਾਮ ਸਭਾ ਤੋਂ ਅਪਰੂਵ ਕਰਾਉਣਾ ਉਹ ਸਾਰੀਆਂ ਚੀਜ਼ਾਂ ਗ੍ਰਾਮ ਸਭਾ ਦੇ ਵਿੱਚ ਨੇ ਜੀ ਦਾ ਕੋਰਮ 20% ਵੋਟਰ ਹੈ ਔਰ ਬਹੁਤ سارے ਸੰਜਨ ਖੈਦ ਨੇ ਸਿ ਬੁਲਾਉਣੇ ਆ ਆਉਂਦੇ ਦੀ ਜਿਹੜੇ ਤਰੀਕੇ ਨਾਲ ਤੁਸੀਂ ਵੋਟਾਂ 'ਚ ਖੜੇ ਸੀ ਘਰ ਘਰ ਜਾ ਰਹੇ ਸੀ ਵੋਟਾਂ ਮੰਗਣ ਲਈ ਕੁਝ ਤਰੀਕਾ ਪਹਿਲੇ ਤੌਰ ਦੇ ਉੱਤੇ ਇੰਨਾ ਕੁ ਲਾਗੂ ਕਰਨਾ ਸ਼ੁਰੂ ਕਰ ਦੋ ਕਿ ਪਹਿਲੀਆਂ ਗ੍ਰਾਮ ਸਭਾਵਾਂ ਚ ਐ ਪਿੰਡ-ਪਿੰਡ ਜਾ ਕੇ ਘਰ-ਘਰ ਜਾ ਕੇ ਲੋਕਾਂ ਨੂੰ ਤੇ ਵੱਖ-ਵੱਖ ਜਗ੍ਹਾ 'ਚ ਚੌਂਕਾਂ 'ਚ ਜਿਹੜੇ ਉਹ ਪੋਸਟਰ ਲਾ ਕੇ ਉਹਨਾਂ ਨੂੰ ਬੁਲਾਉਣਾ ਸ਼ੁਰੂ ਕਰੋ ਤੇ ਪਹਿਲਾ ਏਜੰਡੇ ਦੱਸਣਾ ਸ਼ੁਰੂ ਕਰੋ ਕਿ ਉੱਥੇ ਕੀ-ਕੀ ਕਰੋਗੇ ਜਦੋਂ ਉਹ ਵੀ ਸਾਰੀਆਂ ਚੀਜ਼ਾਂ ਉਹਦੇ ਨਾਲ ਆ ਗਈਆਂ ਤਾਂ ਗ੍ਰਾਮ ਸਭਾਵਾਂ ਹੋਣ ਲੱਗ ਜਾਣਗੀਆਂ ਇੱਕ ਆਦਤ ਪੈ ਜਾਊਗੀ ਜਦੋਂ ਗ੍ਰਾਮ ਸਭਾ ਰਾਹੀਂ ਤੁਸੀਂ ਸਾਰੇ ਮਤੇ ਪਾਉਣਾ ਸ਼ੁਰੂ ਕਰਤਾ ਤਾਂ ਸਰਪੰਚ ਤੇ ਪੰਚ ਉਹਨਾਂ ਦੀ ਹਵਾਵਾਂ ਕੋਈ ਨਹੀਂ ਦੇਖ ਸਕਦਾ ਤੁਹਾਡੀ ਉਹ ਤਾਕਤ ਹੋਏਗੀ ਜਿਹੜੀ ਗ੍ਰਾਮ ਸਭਾ ਹੋਏਗੀ ਜਿਹੜੀ ਦਾ ਮਤਾ ਪਾਇਆ ਹੋਇਆ ਕਿਤੇ ਵੀ ਚੈਲੇਂਜੇ ਬੱਲੀ ਹੁੰਦਾ ਕਿਤੇ ਚੁਣੌਤੀ ਨਹੀਂ ਦਿੱਤੀ ਜਾ ਸਕਦੀ ਪੰਚਾਇਤ ਦੇ ਮਤੇ ਨੂੰ ਕਈ ਜਗ੍ਹਾ ਚੁਣੌਤੀ ਦਿੱਤੀ ਜਾ ਸਕਦੀ ਹੈ ਗ੍ਰਾਮ ਸਭਾ ਦੇ ਨੂੰ ਨਹੀਂ ਜਿੱਦਣ ਤੁਸੀਂ ਪਿੰਡ ਦੇ ਲੋਕਾਂ ਨੂੰ ਵੋਟਰਾਂ ਨੂੰ ਪਿੰਡ ਦੀ ਸੰਗਤ ਨੂੰ ਨਾਲ ਲੈ ਕੇ ਚੱਲਣ ਬਣ ਲੱਗੇ ਨਾਲ ਦੀ ਨਾਲ ਤਾਂ ਤੁਸੀਂ ਪਿੰਡ ਦਾ ਬੇਹੱਦ ਜ਼ਿਆਦਾ ਜਿਹੜਾ ਵਿਕਾਸ ਕਰ ਸਕਦੇ ਹੋ ਔਰ ਇਸੇ ਟੱਗ ਦੇ ਨਾਲ ਇੱਕ ਹੋਰ ਇਸ ਵੀਡੀਓ ਨੂੰ ਐਸੇ ਗੱਲ ਨਾਲ ਖਤਮ ਕਰਦੇ ਆਂ ਇਸ ਤੋਂ ਬਾਅਦ ਆਣੀਆਂ ਗੱਲਾਂ ਉਦੋਂ ਬਾਅਦ ਕਰਾਂਗੇ ਉਹ ਕੀ ਹੈ ਉਹ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਜ਼ਿੰਮੇਵਾਰੀ ਕੀ ਹੈ ਕਿ ਜਿਹੜਾ ਵੀ ਕੋਈ ਆਉਂਦਾ ਨਵਾਂ ਜੇ ਆਈਐਸ ਆਈਪੀ ਸਭ ਸਰਵੀ ਆਉਂਦੇ ਨੇ ਟੈਸਟ ਤੋਂ ਬਾਅਦ ਪਾਸ ਕਰਨ ਤੋਂ ਬਾਅਦ ਮੈਰਿਟ ਚ ਆਉਣ ਤੋਂ ਬਾਅਦ ਵੀ ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ ਮਸੂਰੀ ਦੇ ਵਿੱਚ ਉਦੋਂ ਬਾਅਦ ਸਿੱਖਣ ਦੇ ਲਈ ਵੀ ਉਹਨਾਂ ਨੂੰ ਕਿਸੇ ਨੂੰ ਥਾਣੇ ਦੇ ਵਿੱਚ ਲਾਉਣਾ ਪੈਂਦਾ ਕਿਸੇ ਨੂੰ ਤਹਿਸੀਲਦਾਰੀ ਵੀ ਪੜਾਉਣੀ ਪੈਂਦੀ ਹੈ ਕਿਸੇ ਨੂੰ ਵੱਖ-ਵੱਖ ਟਾਈਪ ਦੇ ਹੀਠੋਂ ਆਈਐਸਆਈਪੀਐਸ ਅਫਸਰਾਂ ਨੂੰ ਹੀਠੋਂ ਆਉਣਾ ਪੈਂਦਾ ਉਹਦੇ ਨਾਲ ਕੀ ਹੁੰਦਾ ਉਹਦੇ ਨਾਲ ਉਹ ਸਾਰੀ ਚੀਜ਼ ਸਿੱਖ ਕੇ ਤਾਂ ਉਦੋਂ ਬਾਅਦ ਅੱਗੇ ਆਪਣੀ ਪੜ੍ਹਾਈ ਦੇ ਨਾਲ ਪ੍ਰੈਕਟਿਸ ਨੂੰ ਜੋੜ ਕੇ ਕੰਮ ਕਰਨ ਦੇ ਯੋਗ ਹੁੰਦੇ ਨੇ ਹੁਣ ਜੇ ਪੰਚਾਇਤਾਂ ਚੁਣੀਆਂ ਗੰਜਾਂ ਨੇ ਇਹਨਾਂ ਦੀ ਟ੍ਰੇਨਿੰਗ ਪਹਿਲੇ 2 ਮਹੀਨਿਆਂ ਦੇ ਵਿੱਚ ਹੀ ਹੋ ਜਾਣੀ ਚਾਹੀਦੀ ਹੈ ਜਿਹੜਾ ਮੁੱਢੀਆਂ ਚੀਜ਼ਾਂ ਦੱਸਣੀਆਂ ਹੁੰਦੀਆਂ ਨੇ ਇਹ ਨਾ ਹੋਵੇ ਕਿ ਅੱਧ ਚ ਜਾ ਕੇ ਜਾਂਦੋਂ ਅੱਧਾ ਸਮਾਂ ਗੁਜ਼ਰ ਜਾਂਦਾ ਓਦੋਂ ਐਸਆਈਆਰਡੀ ਤਿਆਰ ਹੋ ਜਾਂਦੀ ਹੈ ਸਟੇਟ ਇੰਸਟੀਚਿਊਟ ਆਫ ਰੂਰਲ ਡਿਵੈਲਪਮੈਂਟ ਓਦੋਂ ਟ੍ਰੇਨਿੰਗ ਨਹੀਂ ਹੁੰਦੀ ਵਿਦਆਊਟ ਟ੍ਰੇਨਿੰਗ ਕਿਤੇ ਵੀ ਟਪਲਾ ਖਾ ਜਾਂਦਾ ਬੰਦਾ ਸਮਝ ਨਹੀਂ ਆਉਂਦੀ ਸੋਝੀ ਨਹੀਂ ਆਉਂਦੀ ਔਰ ਇਹ ਟ੍ਰੇਨਿੰਗਾ ਜੇ ਹੋਂ ਤੱਕ ਪੇਂਡੂ ਖੇਤਰ ਦੇ ਵਿੱਚ ਜਾ ਕੇ ਹੋਣ ਕੱਲਾ ਮੁਹਾਲੀ ਦਫ਼ਤਰ ਛੱਡ ਕੇ ਨਹੀਂ ਹੋਣੀ ਐਸਆਈਆਰਡੀ ਦੇ ਵਿੱਚ ਪਿੰਡਾਂ ਦਾ ਜ cluster ਬਣਾ ਕੇ ਜੇਕਰ ਬਲਾਕ ਲੈਵਲ ਤੇ ਵੀਡੀਓ ਲੈਵਲ ਤੇ ਹੋਣ ਉਹਨੇ ਬੰਦੇ ਬਕਾਇਦਾ ਜਿਹੜੇ ਉਹ ਕੀਤੇ ਜਾ ਸਕਦੇ ਨੇ ਉਸ ਪੱਧਰ ਦੇ ਉੱਤੇ ਉਹਨੂੰ ਧਿਆਨ ਦੇ ਵਿੱਚ ਰੱਖ ਕੇ ਤੁਰੰਤ ਇਹ ਡਿਮਾਂਡ ਵੀ ਕਰਨੀ ਚਾਹੀਦੀ ਆ ਪੰਚਾਇਤੀ ਰਾ ਸੈਟਅਪ ਦੇ ਵਿੱਚ ਜਿੰਨੇ ਲਗਭਗ 90 95000 ਬੰਦਾ ਜਿਹੜਾ ਤੁਸੀਂ ਚੁਣ ਕੇ ਆਏ ਹੋ ਕਿ ਸਾਡੀ ਟ੍ਰੇਨਿੰਗ ਦਾ ਤੁਰੰਤ ਬੰਦੋਬਸਤ ਕੀਤਾ ਜਾਏ ਤਾਂ ਕਿ ਅਗਲੇ 4 4.5 ਸਾਲ ਜਿਹੜੇ ਤੁਹਾਡੇ ਕੋਲ 5 ਸਾਲ ਬਚਣਗੇ ਉੱਥੇ ਤੁਸੀਂ ਜਾਣਕਾਰੀ ਭਰਪੂਰ ਅਗਵਾਈ ਕਰ ਸਕੋ ਤਾਂ ਕਿ ਜਿਹੜੇ ਬਾਕੀ ਦੇ ਮਾਮਲੇ ਨੇ ਜਿਹੜੇ ਪੰਚਾਇਤ ਸੈਕਟਰੀ ਮੁਲਾਜ਼ਮ ਪਲਸ ਚੁਣੇ ਹੋਏ ਨਮਾਇंदे ਉਹ ਆਪਣੀ ਇਤਫਾਕ ਰਾਏ ਦੇ ਨਾਲ ਅੱਗੇ ਚੱਲ ਸਕਣ ਕਿਸੇ ਨਾ ਕਿਸੇ ਰੂਪ ਦੇ ਵਿੱਚ ਔਰ ਸਰਪੰਚਾਂ ਨੂੰ ਪੰਚਾਂ ਨੂੰ ਪੰਚਾਇਤਾਂ ਨੂੰ ਕੋਈ ਘਬਰਾਹ ਨਾ ਕਰ ਸਕੇ ਕਿਸੇ ਰੂਪ ਦੇ ਵਿੱਚ ਅੱਜ ਲਈ ਇੰਨਾ ਹੀ ਤੁਸੀਂ ਦੇਖਦੇ ਰਹੋ ਪੰਜਾਬ ਬਹੁਤ ਬਹੁਤ ਧੰਨਵਾਦ